ਪਾਣੀ ਪੀ।
ਤੇ ਬਾਈ, ਅਸੀਂ ਅੱਜ ਬੇਬੇ ਹੋਰਾਂ ਕੋਲੇ ਆਏ ਸੀ, ਯਾਦ ਕਰਦੇ ਸੀ ਤੁਹਾਨੂੰ। ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੁੱਤ ਅਮਰਜੀਤ ਕੌਰ ਬੋਲਨੀ ਆ, ਜਿਨ੍ਹਾਂ ਦੇ ਡੇਰੇ ਤੇ ਤੁਸੀਂ ਗਏ ਹੋ, ਜਿਨ੍ਹਾਂ ਤੋਂ ਮੇਰਾ ਸਾਥ ਪੁੱਤ ਦਿੱਤਾ। ਮੈਂ ਤੁਹਾਨੂੰ ਬਹੁਤ ਯਾਦ ਕਰਦੀ ਹਾਂ ਬੱਚਿਓ, ਤੁਸੀਂ ਮੇਰੇ ਕੋਲ ਇੱਕ ਵਾਰੀ ਆ ਕੇ ਮਿਲੋ, ਮੈਨੂੰ ਠੰਡ ਪੈ ਜਾਂਦੀ ਜੀ ਫਿਰ। ਵਾਹਿਗੁਰੂ ਜੀ ਕਾ ਖਾਲਸਾ।
ਕਿਹਨੂੰ ਯਾਦ ਕਰਦੇ ਹੋ ਬੇਬੇ?
ਮੈਂ ਸਾਰੇ ਬੱਚਿਆਂ ਨੂੰ ਯਾਦ ਕਰਨੀ ਹਾਂ, ਸਾਰਿਆਂ ਨੂੰ ਕਰਨੀ।
ਨਹੀਂ, ਨਾਮ ਵੀ ਲਿਆ ਸੀ ਤੁਸੀਂ ਹੁਣੇ ਬਾਈ ਦਾ।
ਅਨਮੋਲ ਨੂੰ ਯਾਦ ਕਰਨੀ ਆ, ਹੋਰ ਦੂਜੇ ਜਿਹੜੇ ਵੀਰ ਮੇਰੇ ਆਏ, ਮੈਂ ਉਹਨਾਂ ਨੂੰ ਯਾਦ ਕਰਨੀ। ਮੈਂ ਸਾਰੇ ਆਪਣੇ ਪਰਿਵਾਰ ਨੂੰ ਯਾਦ ਕਰਨੀ ਆ। ਸ਼ੁਕਰ ਮਾਲਕਾ ਤੇਰਾ ਸ਼ੁਕਰ ਹੈ, ਮੈਂ ਆਪਣੇ ਬੱਚਿਆਂ ਦੇ ਵਾਰੇ ਵਾਰੇ ਜਾਂਦੀ, ਬੁਲਾਰ ਜਾਂਦੀ। ਮਾਲਕਾ, ਵੱਡੀ ਵੱਡੀ ਉਮਰ ਮੇਰੇ ਬੱਚਿਆਂ ਦੀ ਕਰ।
ਮਾਤਾ ਜੀ, ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਪੈਰੀ ਪੈਨੇ ਆ। ਮੇਰੀ ਚੰਗੀ ਕਿਸਮਤ ਹੈ, ਪਤਾ ਨਹੀਂ ਕਿਹੜੇ ਵੇਲੇ ਦੇ ਭਾਗ ਸੀਗੇ ਜੋ ਆਪ ਜੀ ਦੇ ਦਰਸ਼ਨ ਕਰਨ ਦਾ, ਸੇਵਾ ਕਰਨ ਦਾ ਮੌਕਾ ਮਿਲਿਆ। ਆਪ ਜੀ ਦਾ ਮੈਸੇਜ ਮੈਨੂੰ ਮਿਲਿਆ, ਬਹੁਤ ਛੇਤੀ ਆ ਕੇ ਮੈਂ ਤੁਹਾਡੇ ਦਰਸ਼ਨ ਕਰਦਾ ਤੇ ਆਪਾਂ ਇੱਕ ਵਾਰੀ ਦੁਬਾਰਾ ਮਿਲਦੇ ਹਾਂ। ਸਤਿ ਸ਼੍ਰੀ ਅਕਾਲ। ਘਬਰਾਓ ਨਾ, ਘਬਰਾਓ ਨਾ ਤੁਸੀਂ, ਘਬਰਾਓ ਨਾ।
ਪਾਣੀ ਪੀ।
ਠੀਕ ਹੈ ਜੀ, ਹਾਂ, ਘਬਰਾਓ ਨਾ। ਠੀਕ ਹੈ, ਕੀ ਦਵਾਈ ਚਾਹੀਦੀ ਹੈ?
ਅਮਨ ਕੋ ਦਵਾਈ ਹੈਗੀ ਆ ਉਲਟੀਆਂ ਦੀ।
ਹੱਥ ਨਾ ਜੋੜੋ ਤੁਸੀਂ।